ਕੀ ਹੈਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਬਲੌਗ ਸੌਰੀ ਥੋੜ੍ਹਾ ਲੇਟ ਹੋ ਗਿਆ ਤੇ ਅੱਜ ਸਾਡੇ ਘਰ ਆਏ ਹੈਗੇ ਆ ਮੇਰੇ ਡੈਡੀ ਜੀ, ਮੇਰੇ ਪੇਕੇ ਡੈਡੀ ਜੀ, ਤੇ ਬੈਠੇ ਹੋਏ ਆ, ਥੋੜ੍ਹੀ ਗੱਲਬਾਤ ਕਰਦੇ ਆ ਡੈਡੀ ਹੁਣੀ।
ਮੇਰੀ ਸਿਸਟਰ ਆਈ।
ਅੱਜ ਥੋੜ੍ਹੀ ਸ਼ਾਪਿੰਗ ਕਰਨ ਗਏ ਸੀ ਅਸੀਂ ਮਾਰਕੀਟ ਦੇ ਵਿੱਚ, ਤੇ ਉੱਥੋਂ ਥੋੜ੍ਹਾ ਪਹਿਲਾਂ ਤਾਂ ਤੁਹਾਨੂੰ ਕੱਪੜੇ ਹੀ ਦਿਖਾਉਂਦੇ ਆ ਕਿ ਕੀ ਕੀ ਲੈ ਕੇ ਆਏ ਅਸੀਂ ਸ਼ਾਪਿੰਗ ਦੇ ਵਿੱਚ।
ਬਬਲੇ ਦਿਖਾਓ ਕੀ ਹੈ।
ਤੇ ਇਹ ਲਈ ਆ ਉੱਨ, ਉੱਨ ਬਹੁਤ ਪਿਆਰੀ ਆ ਮਲਟੀ ਕਲਰ ਦੇ ਵਿੱਚ, ਤੇ ਤੁਹਾਨੂੰ ਪਤਾ ਹੈ ਕਿ ਅਸੀਂ ਉੱਨਾਂ ਜ਼ਿਆਦਾ ਦਿਖਾਈਆਂ। ਤੇ ਦਿਖਾਇਓ, ਖੋਲਿਓ ਡੈਡੀ ਹੁਣਾਂ ਲਈ ਕੀ ਲੈ ਕੇ ਆਏ ਅਸੀਂ,
ਆ ਕਹਿੰਦੀ ਬਸ ਲਈ ਉਹ ਠੀਕ।
ਕਿਉਂਕਿ ਸਰਦੀ ਜਿਹੜੀ ਆ ਉਹ ਬਹੁਤ ਵੱਧ ਰਹੀ ਆ, ਔਰ ਸਰਦੀ ਕਰਕੇ ਅਸੀਂ
ਆ ਦੇਖੋ, ਆ ਦੇਖੋ,
ਸੋਹਣੀ ਆ, ਸੋਹਣੀ ਆ, ਬਹੁਤ ਵਧੀਆ ਹੁੰਦਾ, ਮੇਰੇ ਪਸੰਦ ਦੀ ਉਹਨੂੰ ਆਏ।
ਇਹ ਵਾਲੀ ਇੱਕ ਕੋਟੀ ਵੀ ਕਹਿ ਸਕਦੇ ਹਾਂ।
ਇੱਧਰ ਵੀ ਗੱਲ ਕਰਕੇ
ਬਾਕੀ ਤੁਸੀਂ ਕਮੈਂਟ ਵਿੱਚ ਦੱਸਿਓ ਕਿ ਅਸੀਂ ਇਹਨੂੰ ਕੀ ਕਹਿ ਸਕਦੇ ਹਾਂ। ਕਾਫੀ ਗਰਮ ਆ ਤੇ ਕਲਰ ਸਾਨੂੰ ਬਹੁਤ ਪਿਆਰਾ ਲੱਗਾ ਤੇ ਅਸੀਂ ਇਹ ਸੇਲ ਕੀਤੀ ਆ। ਤੇ ਇਸ ਤੋਂ ਬਾਅਦ ਇੱਕ ਇਹ ਆ ਸਵੈਟਰ ਟਾਈਪ ਆ,
ਉੱਠਾ ਕਿਸੇ ਦਾ।
ਤੇ ਇਹ ਲੈ ਕੇ ਆਏ ਆ ਮਾਰਕੀਟ ਵਿੱਚੋਂ।
ਵਾਹਿਗੁਰੂ।
ਕਾਫੀ ਟਾਈਮ ਹੋ ਗਿਆ ਸੀਗਾ, ਕਾਫੀ ਲੇਟ ਗਏ ਯਾਨੀ ਕਿ ਸ਼ਾਪਿੰਗ ਕਰਨ, ਤੇ ਸ਼ਾਪਿੰਗ ਤਾਂ ਬਹੁਤ ਵਧੀਆ ਹੋਈ।
ਮੇਰੇ ਦੇ ਉੱਤੇ ਰੱਖਿਆ।
ਤੇ ਬਾਕੀ ਹਾਂਜੀ,
ਇੱਧਰ ਵੀ ਬਹੁਤ ਪੈ ਗਿਆ।
ਇੱਧਰ ਮੰਮੀ ਹੁਣੀ ਆ, ਮੰਮੀ ਆਪਣੇ ਕੰਮ ਤੇ ਲੱਗੇ ਆ, ਉਹ ਤੁਹਾਨੂੰ ਪਤਾ ਹੀ ਆ ਮੰਮੀ ਦਾ ਕੰਮ ਕੀ ਹੁੰਦਾ। ਤੇ ਕੋਟੀ ਲਗਭਗ ਕੰਪਲੀਟ ਕਰ ਲਈ ਆ। ਤੇ ਇੱਧਰ ਭਾਜੀ ਹੁਣੀ ਆ, ਸਾਡੇ ਭਾਜੀ ਹੁਣੀ ਆ, ਸਾਡੇ ਬਹੁਤ ਕਲੋਜ਼ ਆ, ਡੈਡੀ ਹੁਣਾਂ ਦੇ ਨਾਲ ਬਹੁਤ ਅਟੈਚਮੈਂਟ ਆ। ਇੱਧਰ ਆਂਟੀ ਹੁਣੀ ਆ, ਇਹ ਵੀ ਸਾਡੇ ਗੁਆਂਢ ਵਿੱਚ ਆ। ਕਿੱਦਾਂ ਆਂਟੀ ਜੀ, ਠੀਕ ਆ ਤੁਸੀਂ?
ਹਾਂਜੀ।
ਹਾਂਜੀ ਭਾਜੀ, ਕਿਸ ਤਰ੍ਹਾਂ ਤੁਸੀਂ ਠੀਕ ਆ?
ਠੀਕ ਹੈ ਜੀ,
ਕਿਆ ਠੀਕ ਆ।
ਭਾਈ ਹੁਣੀ ਗੱਡੀ ਚਲਾਉਂਦੇ ਆ ਤੇ ਅਸੀਂ ਭਾਜੀ ਹੁਣਾਂ ਦੇ ਨਾਲ ਹਮੇਸ਼ਾ ਜਿੱਥੇ ਵੀ ਜਾਣਾ ਹੁੰਦਾ ਤੇ ਭਾਜੀ ਹੁਣਾਂ ਨਾਲ ਜਾਂਦੇ ਆ।
ਠੀਕ ਹੈ ਜੀ, ਬਹੁਤ।
ਹਾਂਜੀ ਭਾਜੀ, ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ, ਬਹੁਤ ਅੱਛੀ ਫੈਮਿਲੀ ਹੈ ਜੀ, ਬਹੁਤ ਮਜ਼ਾ ਆਉਂਦਾ ਇਹਨਾਂ ਨਾਲ ਸਭ ਪੂਰੇ ਪੂਰੇ ਪਰਿਵਾਰ ਨਾਲ ਜਾ ਕੇ ਬੜਾ ਅੱਛਾ ਲੱਗਦਾ ਜੀ।
ਹਾਂਜੀ, ਤੇ ਕਾਫੀ ਸਾਲਾਂ ਤੋਂ ਭਾਜੀ ਹੁਣੀ ਸਾਡੇ ਨਾਲ ਆ ਤੇ ਹਰ ਜਗ੍ਹਾ ਤੇ ਗੱਡੀ 'ਚ ਜਦੋਂ ਵੀ ਸਾਨੂੰ ਜ਼ਰੂਰਤ ਹੁੰਦੀ ਆ ਜਾਂਦੇ ਆ।
ਬਸ।
ਇੱਧਰ ਮੰਮੀ, ਮੰਮੀ ਕਿੱਦਾਂ ਕੋਟੀ ਹੋਈ ਤੁਹਾਡੀ ਕੰਪਲੀਟ?
ਕੋਟੀ ਬਸ ਹੋਣ ਵਾਲੀ ਆ ਕੰਪਲੀਟ, ਥੋੜੀ ਰਹਿ ਗਈ ਆ।
ਅੱਛਾ, ਉਹ ਬਣੀ ਆ ਨਾ, ਹੂੰ, ਬਹੁਤ ਸੋਹਣੀ ਆ।
ਹਾਂ, ਬਣ ਗਈ ਆ।
ਹਾਂਜੀ, ਅੱਛਾ ਅੱਗੇ। ਹਾਂਜੀ, ਹੁਣ ਇੱਕ ਹੋਰ ਡਰੈਸ ਕੱਢੀ ਆ ਤੇ ਬਸ ਇਹ ਹੀ ਸ਼ਾਪਿੰਗ ਕੀਤੀ ਆ। ਤੇ ਬਾਕੀ ਹੁਣ ਡੈਡੀ ਹੁਣੀ ਥੋੜ੍ਹੇ ਆਪਣੇ ਵਿਚਾਰ ਸਾਂਝੇ ਕਰਨਗੇ। ਹਾਂਜੀ ਡੈਡੀ ਜੀ, ਕਿਸ ਤਰ੍ਹਾਂ ਤੁਸੀਂ ਠੀਕ ਆ?
ਹਾਂਜੀ, ਹੋਰ ਕਿਰਪਾ ਮਹਾਰਾਜ ਦੀ।
ਹਾਂਜੀ।
ਸਭ ਠੀਕ ਹੈ।
ਠੀਕ ਆ।
ਹੋਰ ਮਾਰਕੀਟਿੰਗ ਚੰਗੀ ਰਹੀ, ਵਧੀਆ ਹੋਇਆ।
ਹਾਂਜੀ।
ਤੋ ਠੀਕ ਹੈ, ਗਰਮ ਕੱਪੜੇ ਜ਼ਰੂਰਤ ਹੁੰਦੀ ਅੱਜ ਕੱਲ੍ਹ ਸਰਦੀਆਂ ਨੂੰ ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ, ਹਾਂਜੀ।
ਪੈਣੇ ਤਾਂ ਦੋ ਤਿੰਨ ਮਹੀਨੇ ਹੀ ਆ, ਬਾਅਦ ਗਰਮੀਆਂ ਸ਼ੁਰੂ ਹੋ ਜਾਣੀ, ਪਰ ਜ਼ਰੂਰਤ ਹੈ।
ਹੁਣ ਤਾਂ ਜ਼ਰੂਰਤ ਆ ਨਾ, ਫਿਰ ਠੰਡ ਜ਼ਿਆਦਾ
ਹਾਂਜੀ।
ਹਾਂ,
ਹੋ ਗਈ ਹੈ।
ਠੰਡ ਜ਼ਿਆਦਾ।
ਔਰ ਇਹ ਲਵਲੀ ਹੈ ਬੇਟੀ ਆਪਣੀ, ਬਹੁਤ ਵਧੀਆ ਹੈ, ਬਲੌਗ ਬਣਾਉਂਦੀ ਹੈ ਅਤੇ ਗੁਰੂ ਦੀ ਬੜੀ ਕਿਰਪਾ ਹੈ।
ਹਾਂਜੀ। Thank you.
ਇਹਨਾਂ ਦੇ ਬੱਚੇ, ਘਰ ਵਾਲਾ ਇਟਲੀ ਹੈਗੇ ਆ ਅਤੇ ਸਾਰੇ ਰਿਸ਼ਤੇਦਾਰ ਸਾਰਿਆਂ ਦੇ ਬੜੇ ਵਧੀਆ ਹੈਗੇ ਆ।
ਹਾਂਜੀ।
ਕੁਝ ਇੰਗਲੈਂਡ ਹੈਗੇ ਆ, ਕੁਝ ਇਟਲੀ ਹੈਗੇ ਆ।
ਹਾਂਜੀ, ਫੋਨ ਵੀ ਆ ਗਿਆ ਇਹਨਾਂ ਦਾ।
ਅਤੇ ਉਹ ਫੋਨ ਵੀ ਆ ਗਿਆ।
ਹੈਲੋ, ਹਾਂਜੀ, ਉਹ ਬਲੌਗ ਬਣਾਉਂਦੇ ਪਏ ਆਪਾਂ। ਤੇ ਡੈਡੀ ਹੁਣੀ ਦਿੰਦੇ ਪਏ ਆਪਣੀ ਇੰਟਰਵਿਊ, ਕੁਛ ਦੱਸਦੇ ਪਏ ਆ ਡੈਡੀ ਹੁਣੀ। ਹਾਂਜੀ। ਹਾਂਜੀ, ਹੋਰ ਡੈਡੀ ਜੀ, ਹੋਰ ਸੁਣਾਓ ਕਿੱਦਾਂ?
ਸਭ ਠੀਕ ਹੈ, ਕਿਰਪਾ ਮਹਾਰਾਜ ਦੀ।
ਹਾਂਜੀ।
ਹੋਰ
ਜਾਣਾ ਤੁਸੀਂ ਅ, ਰਾਮਪੁਰ ਖੇੜੇ ਜਾਣਾ ਹੈ ਗੁਰਦੁਆਰੇ?
ਸਵੇਰੇ ਸੰਤਾਂ ਦੇ ਸੰਤ ਹਰਨਾਮ ਸਿੰਘ ਜੀ ਦੀ ਬਰਸੀ ਹੈ, ਚਾਰ ਜਨਵਰੀ ਹੁੰਦੀ ਹੈ।
ਹਾਂਜੀ।
ਮੈਂ ਹਰ ਸਾਲ ਜਾਂਦਾ ਉੱਥੇ,
ਬਾਗੇ ਨੇ ਵੀ ਜਾਣਾ।
ਠੀਕ ਠੀਕ।
ਹਰ ਸਾਲ ਜਾਈਦਾ।
ਹਾਂਜੀ।
ਹੂੰ।
ਬਿਲਕੁਲ ਉਸੇ ਤਰ੍ਹਾਂ ਹੀ ਜਿੱਦਾਂ ਬਿਆਸ ਸਾਈਡ ਜਾਂਦੇ ਨੇ ਹਰ ਹਰ ਸਤਸੰਗ ਸੁਣਨ।
ਬਾਗਾ ਆਇਆ ਨਹੀਂ ਇਹ, ਬਾਗਾ ਵੀ ਗਿਆ ਜਾਣ।
ਸਾਡੇ ਪ੍ਰੋਗਰਾਮ ਬੜੀ ਵਧੀਆ ਹੈ, ਬੜੇ ਸੰਤ ਮਹਾਤਮਾ ਆਉਂਦੇ ਉੱਥੇ।
ਹਾਂਜੀ ਹਾਂਜੀ। ਹਮ, ਮੈਨੂੰ ਵੀ ਪਤਾ ਲੱਗਾ ਸੀਗਾ ਕਿ ਅ, ਰਾਮਪੁਰ ਖੇੜੇ ਅ, ਗੁਰਦੁਆਰੇ ਹੈਗਾ ਪ੍ਰੋਗਰਾਮ ਹੈਗਾ ਆ।
ਆ ਬਾਗਾ
ਤੇ ਬਾਗਾ ਭਾਜੀ ਵੀ ਕਹਿੰਦੇ ਕਹਿੰਦੇ ਮੈਂ ਵੀ ਜਾਣਾ ਆ, ਮੈਨੂੰ ਕਹਿੰਦੇ ਸੀ ਚੱਲਿਓ ਨਾਲ।
ਆ ਕਹਿੰਦਾ ਭਾਬਾ ਜਾਣ ਵੀ ਲਵਲੀ ਕਹਿੰਦੀ
ਅੱਛਾ ਅੱਛਾ,
ਤੇ ਪਰ ਇੱਥੇ ਆਪਣੇ ਗੁਰਦੁਆਰੇ ਟਿੱਬਾ ਸਾਹਿਬ ਨਾ ਨਗਰ ਕੀਰਤਨ ਆ, ਤੇ ਫਿਰ ਅਸੀਂ ਉੱਥੇ ਸ਼ਾਮਲ ਹੋਣ ਜਾਣਾ ਆ।
ਮੇਰੇ ਤੋਂ ਜਾ।
ਜੀ ਠੀਕ ਹੈ।
ਹਾਂਜੀ, ਤੇ ਉਹ ਤਾਂ ਕਰਕੇ ਫਿਰ ਤੁਸੀਂ ਫਿਰ ਭਾਜੀ ਹੁਣਾਂ ਨਾਲ ਜਾਣਾ ਹੁਣ, ਅਰਲੀ ਮਾਰਨਿੰਗ ਜਾਣਾ?
ਹਾਂ, ਇਹ ਤਾਲੀਆਂ ਦੀ ਬਾਤ ਨਹੀਂ।
ਅੱਛਾ ਅੱਛਾ।
ਮੈਂ ਇਹ ਕਾਹ 'ਚ ਜਾਣਾ ਹੈ, ਬਾਗੇ ਨਾਲ ਲੈ ਜਿਓ।
ਚਲੋ ਬਹੁਤ ਵਧੀਆ।
ਇਹ ਤਾਂ ਵਧੀਆ ਗੱਲ ਹੋ ਗਈ ਵੀ ਇਹਨਾਂ ਦੀ।
ਹਾਂਜੀ, ਕੋਈ ਨਹੀਂ, ਦੇਖ ਲੈਣਗੇ ਡੈਡੀ ਹੁਣੀ ਕਿੱਦਾਂ ਹੈ ਨਾ।
ਨਹੀਂ, ਮੇਰੇ ਨਾਲ ਹੋਰ ਸੰਗਤ ਵੀ ਹੈਗੀ ਨਾ,
ਅੱਛਾ ਅੱਛਾ।
ਮੇਰੇ ਹੋਰ ਸੰਗਤ ਹੈਗੀ ਹੈ, ਰਸਤੇ 'ਚ ਮਿਲਣੀ ਹੈ।
ਅੱਛਾ ਅੱਛਾ, ਪਰ ਭਾਜੀ ਹੁਣਾਂ ਕੋਲ ਸਮਾਨ ਹੁੰਦਾ ਨਾ, ਉਹ ਨਹੀਂ ਜਲਦੀ ਜਾਣਾ ਹੁੰਦਾ।
ਬਾਗੇ ਨੇ ਸਵੇਰੇ ਦੌੜ ਜਾਣਾ,
ਹਾਂ,
ਹਾਂਜੀ, ਉਹ ਜ਼ਿਆਦਾ ਹੀ ਜਿੱਦਾਂ ਸੱਤ ਸਾਢੇ ਸੱਤ ਵਜੇ ਉਹ ਚਲੇ ਜਾਂਦੇ ਆ।
ਉਹਨੇ ਪਹਿਲਾਂ ਚੱਲ ਜਾਣਾ ਹੈ।
ਮੈਂ ਤਾਂ ਸਾਢੇ ਨੌ ਦਸ ਵਜੇ ਜਾਣਾ, ਸਾਢੇ ਦਸ ਵਜੇ ਜਾਣਾ।
ਨਹੀਂ ਤਾਂ ਉਹਨਾਂ ਨੇ ਸਮਾਨ ਆਪਣਾ ਵੇਚਣਾ ਹੁੰਦਾ ਨਾ, ਉਹਨੇ ਜਲਦੀ ਚੱਲ ਜਾਣਾ।
ਹਾਂਜੀ ਹਾਂਜੀ।
ਤੁਹਾਡੇ ਨਾਲ ਦਾਲ ਮਿਲਣੀ ਉਹਨਾਂ ਦੀ।
ਹੂੰ, ਤੇ ਹੋਰ ਮੰਮੀ ਹੁਣ ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ, ਓਕੇ ਆ ਕੰਮ।
ਫੋਨ ਆਇਆ ਸੀਮਾ ਦੀ ਦਾ?
ਨਹੀਂ, ਉਹਦਾ ਨਹੀਂ ਆਇਆ।
ਅੱਛਾ।
ਅਹ ਫੋਨ ਅੱਜ ਆਇਆ ਨਹੀਂ।
ਤੇ ਰਕੇਸ਼ ਰਕੇਸ਼ ਦਾ ਫੋਨ ਆਇਆ?
ਰਕੇਸ਼ ਜੀ ਦਾ ਪ੍ਰਾਂਸ਼ੂ ਨਾਲ ਗੱਲ ਹੋਈ, ਮੇਰੇ ਨਾਲ ਗੱਲ ਨਹੀਂ ਹੋਈ।
ਅੱਛਾ ਅੱਛਾ।
ਹਾਂ, ਮੈਂ ਕਿਹਾ ਚੱਲ ਉਹ ਬਿਜੀ ਹੈਗਾ ਤੇ ਇਸ ਕਰਕੇ ਫਿਰ ਮੈਂ ਬੋਲੀ ਨਹੀਂ, ਗੱਲ ਹੀ ਨਹੀਂ ਕੀਤੀ ਮੈਂ।
ਚਲੋ। ਹੂੰ, ਠੀਕ ਆ।
ਮੈਂ ਕਿਹਾ ਚੱਲ ਬਾਅਦ ਮੈਂ ਕਰ ਲਵਾਂਗੀ।
ਹਾਂਜੀ ਹਾਂਜੀ, ਸ਼ਨੀਵਾਰ ਐਤਵਾਰ ਹੀ ਉਹਨੂੰ ਛੁੱਟੀ ਹੋਣੀ ਆ, ਫਿਰ ਉਹ ਕਾਲ ਕਰੂ।
ਤੇ ਉਹ ਆਹੋ, ਉਹ ਕੈ ਕੈਮਰੇ ਦੀ ਕੋਈ ਗੱਲ ਕਰਦਾ ਸੀਗਾ ਵੀ ਕੈਮਰਾ ਫਿਟਿੰਗ ਕਰਨੀ ਆ, ਪਤਾ ਨਹੀਂ ਵੀ ਹੋਰ ਲਾਉਣਾ ਆ ਕੀ ਆ। ਤੇ ਉਹ ਫਿਰ ਕਹਿੰਦਾ ਸੀ ਚਾਚਾ, ਕਹਿੰਦਾ ਉਹ ਮੈਂ ਕਰਾਉਣਾ ਆ।
ਅੱਛਾ ਅੱਛਾ। ਹਾਂ, ਠੀਕ ਆ, ਬਹੁਤ ਵਧੀਆ।
ਹਾਂ।
ਮੈਂ ਰਸ ਲਈ ਫਿਰ ਬੈਠੀ ਆ। ਮੈਂ ਕਿਹਾ ਚੱਲ ਹੁਣ ਮੈਂ ਇਕੱਲੀ ਹੈਗੀ ਆ। ਮੈਂ ਕਿਹਾ ਭੈਣ ਜੀ ਨੂੰ ਕਹਿੰਦੀ, ਮੈਂ ਕਿਹਾ ਮੇਰੀ ਨੂੰਹ ਆ ਜਾਵੇ ਤਾਂ ਫਿਰ ਚਾਹ ਬਣਾਉਂਦੇ ਆ।
ਹਾਂਜੀ।
ਮੈਂ ਕਹਿੰਦੀ ਚਾਹ ਬਣਾਉਣੀ ਆ।
ਚਾਹ ਰੱਖਿਓ ਪ੍ਰਿਆਂਸ਼ੂ।
ਮੈਂ ਕਿਹਾ ਚਾਹ ਤੈਨੂੰ ਬਣਾਉਣੀ ਆ।
ਪ੍ਰਿਆਂਸ਼ੂ, ਚਾਹ ਚ ਦੁੱਧ ਪਾਈ ਪੁੱਤ।
ਨਹਾ ਕੇ ਆਈ, ਮੈਂ ਕਿਹਾ ਮੇਰੀ ਮਦਦ ਕਰਦੀ ਨਾਲ, ਮੇਰੇ ਕੋਟੀ ਬਣਾਉਂਦੀ ਆ।
ਸਿਮ ਤੇ ਆ।
ਕਿੰਨੀ ਕਾਂਢੀ ਉਹਨੂੰ।
ਤੇ ਵਿਚਾਰੀ, ਮੈਂ ਕਿਹਾ ਚੱਲ ਠੀਕ ਆ, ਆ ਜਾ।
ਕੀ ਵੇਲਾ ਬੰਦਾ ਬੈਠਾ ਬਹਿ ਹੋ ਜਾਂਦਾ।
ਮੈਂ ਕਿਹਾ ਆਹ ਮੇਰੇ ਮੈਨੂੰ ਆਸਰਾ ਇਹਦਾ ਬਹੁਤ ਆ,
ਹਾਂਜੀ ਹਾਂਜੀ। ਆਹੋ, ਆਂਟੀ ਹੁਣੀ ਵੀ ਲੱਗੇ ਹੋਆ ਨਾਲ ਤੇ ਬਹੁਤ ਸੋਹਣਾ ਇਹ ਵੀ ਨਾਲ ਮੰਮੀ ਦੇ ਹੈਲਪ ਕਰਾਉਂਦੇ ਆ।
ਸਹੇਲੀ ਮੇਰੀ ਆ।
ਤੇ ਤੁਸੀਂ ਦੱਸੋ ਕਿੱਦਾਂ, ਘਰ ਠੀਕ ਆ ਸਾਰੇ ਆਂਟੀ ਜੀ?
ਹਾਂਜੀ, ਸਭ ਠੀਕ ਠਾਕ।
ਕਿੱਦਾਂ, ਠੀਕ ਆ? ਤੁਹਾਡੀ ਸਿਹਤ ਠੀਕ ਆ?
ਹੋਰ ਸਭ ਠੀਕ ਠਾਕ, ਸਿਹਤ ਠੀਕ।
ਅੱਛਾ ਅੱਛਾ। ਹਾਂ, ਤੇ ਕਾਫੀ ਮੰਮੀ ਨੇ ਬਣਾ ਲਿਆ ਹਨਾ, ਕਿਉਂਕਿ ਉਦੋਂ ਵੀ ਕਹਿੰਦੇ ਸੀਗੇ ਕਿ ਮੈਂ ਆਪਣੀ ਕੋਟੀ ਤਿਆਰ ਕਰਨੀ ਆ ਤੇ ਤੁਹਾਡੀ ਵੇਟ ਕਰਦੇ ਸੀਗੇ, ਕਹਿੰਦੇ ਮੇਰੀ ਸਹੇਲੀ ਨਹੀਂ ਹਾਲੇ ਆਈ। ਤੇ ਰਲ ਮਿਲ ਕੇ ਬੈਠ ਕੇ ਬੜਾ ਮਜ਼ਾ ਆਉਂਦਾ ਜਦੋਂ ਗੱਲਾਂ ਬਾਤਾਂ ਅਸੀਂ ਕਰਦੇ ਹਾਂ ਆਪਸ ਵਿੱਚ।
ਅੱਜ ਮੈਂ ਸਾਰਾ ਦਿਨ ਇਕੱਲੀ ਬੈਠੀ ਰਹੀ ਧੁੱਪੇ। ਮੈਂ ਕਿਹਾ ਹੁਣ ਆਉਂਦੀ, ਹੁਣ ਆਉਂਦੀ ਆ।
ਅੱਜ ਉਦਾਂ ਹੀ ਥੋੜਾ ਕੰਮ ਸੀਗਾ, ਅੰਦਰ ਲੱਗੀ ਰਹੀ।
ਸੁਨੇਹਾ ਵੀ ਘੱਲਿਆ ਮੈਂ ਤੇ ਕੰਮ ਫਸ ਗਈ ਕੰਮ 'ਚ ਹੀ।
ਹਾਂਜੀ।
ਚਲ ਬੋਲੀ।
ਹਾਂਜੀ।
ਹੁਣ ਚਾਹ ਪਿਲਾਵੋ ਆਂਟੀ ਨੂੰ,
ਠੀਕ ਹੈ, ਸਟਾਪ ਕਰੋ, ਚਾਹ ਬਣਾ ਲਈ।
ਹਾਂਜੀ ਹਾਂਜੀ।
ਨਾਲੇ ਆਪਣੇ ਡੈਡੀ ਜੀ ਨੂੰ।
ਕੋਈ ਨਹੀਂ, ਮੈਂ ਬਣਾ ਕੇ ਲਿਆਉਂਦੀ ਹਾਂ।
ਹਮ,
ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਬੜੀ ਖੁਸ਼ੀ ਹੋਈ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ ਜੋ ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰ ਰਹੇ ਹੋ, ਬੜਾ ਸੋਹਣਾ ਲੱਗ ਰਿਹਾ। Thank you very much. ਅਤੇ ਸਾਰਿਆਂ ਨੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰਨੇ ਆ ਔਰ ਸਬਸਕ੍ਰਾਈਬ ਜ਼ਰੂਰ ਕਰਨਾ ਆ।
ਮਜ਼ਾ ਆ ਰਿਹਾ।
ਤੁਸੀਂ ਅੱਗੇ ਵੀ ਆਪਣੇ ਦੋਸਤਾਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਵੀਡੀਓ ਦੇ ਬਾਰੇ ਨਾ ਦੱਸਿਓ ਕਿ ਸਾਡੇ ਚੈਨਲ ਨੂੰ ਨਵਾਂ ਨਵਾਂ ਚੈਨਲ ਚੈਨਲ ਚਲਾਇਆ ਅਸੀਂ ਅਤੇ ਜ਼ਰੂਰ ਤੁਹਾਡਾ ਭਰਪੂਰ ਪਿਆਰ ਮਿਲ ਰਿਹਾ ਆ।
ਕਾਮਯਾਬ ਹੋ ਜਾਵੇ।
Thank you very much, ਸ਼ੁਕਰੀਆ।